ਹਾਂਜੀ ਹਾਂਜੀ ਭਾਜੀ, ਕੀ ਜੇ ਮਾਮਲਾ ਸਾਰਾ?
ਕੀ ਸਾਰਾ ਮਾਮਲਾ?
ਇੱਧਰ ਵਿਖਾਉਂਦੇ ਵਿਖਾਉਂਦੇ ਆ ਫੜੀ ਰੱਖੋ।
ਸਰ, ਮਾਮਲਾ ਇਹ ਹੈ ਕਿ ਅਸੀਂ ਮਿਆਉ ਮਿਆਉ ਫੂਡ ਚਲਾਉਂਦੇ ਹਾਂ। ਇੱਥੇ ਸਾਡੀ ਦੁਕਾਨ ਰੈਸਟੋਰੈਂਟ ਹੈ ਜਿਹੜਾ ਤਿਲਕ ਨਗਰ ਦੇ ਵਿੱਚ ਹੈ।
ਹੂੰ।
ਅਸੀਂ ਸਵੇਰੇ ਖੋਲ੍ਹਦੇ ਹਾਂ, ਰਾਤੀ ਗਿਆਰਾਂ ਵਜੇ ਤੱਕ ਆਪਣੀ ਦੁਕਾਨ। ਸਾਡੇ ਸਾਹ ਦਾ ਹੱਲ ਕੱਢਿਆ ਜਾਵੇ। ਉਹਨਾਂ ਨੇ ਰਾਮਬਾਗ ਥਾਣੇ ਦੇ ਵਿੱਚ ਇਹ ਰਿਪੋਰਟ ਦੇ ਦਿੱਤੀ ਕਿ ਇਹ ਤੁਹਾਨੂੰ ਜੀ ਇਨਸਾਫ ਮਿਲੇਗਾ, ਮਗਰ ਉੱਥੋਂ ਵੀ ਇੰਸਪੈਕਟਰ ਸਾਹਿਬ ਵੀ ਚੇਂਜ ਹੋ ਗਏ। ਉਹਨਾਂ ਨੇ ਵੀ ਪੂਰੀ ਕੋਸ਼ਿਸ਼ ਕੀਤੀ, ਮਤਲਬ ਕਿ ਇਹ ਉੱਪਰੋਂ ਕੁਝ ਦਬਾਅ ਪੈ ਰਿਹਾ, ਕੁਝ ਮੰਤਰੀਆਂ ਦਾ ਜਾਂ ਕਿਹਨਾਂ ਦਾ ਦਬਾਅ ਪੈ ਰਿਹਾ, ਜਿਹਦੇ ਸਾਡੀ ਸਮਝ ਤੋਂ ਬਾਹਰ ਹੈਗਾ, ਜਦਕਿ ਇੰਨਾ ਟਾਈਮ ਲੱਗ ਨਹੀਂ ਸਕਦਾ।
ਆਪਣਾ ਨਾਮ ਦੱਸੋ।
ਮੈਂ ਜੀ ਮਿਆਉ ਮਿਆਉ ਫੂਡਸ ਤੋਂ ਸੰਜੀਵ ਮਹਾਜਨ, ਜਿਹੜਾ ਸ- ਇਹ ਤਿਲਕ ਨਗਰ ਦੇ ਵਿੱਚ ਰੈਸਟੋਰੈਂਟ ਚਲਾਉਂਦੇ ਹਾਂ।
ਕੀ ਨਾਂ ਜੀ ਰੈਸਟੋਰੈਂਟ?
ਰੈਸਟੋਰੈਂਟ ਦਾ ਨਾਮ ਮਿਆਉ ਮਿਆਉ ਫੂਡਸ ਹੈ, ਤਿਲਕ ਨਗਰ ਮਾਰਕੀਟ ਦੇ ਬਿਲਕੁਲ ਸਾਹਮਣੇ।
ਕੀ ਜੇ ਘਟਨਾ ਹੋਈ, ਘਟਨਾ ਜਿਹੜੀ ਤੁਹਾਡੇ ਤੇ ਹਮਲਾ ਹੋਇਆ?
ਘਟਨਾ ਜਿਹੜੀ ਹੈ, ਸਾਡੀ ਰੇਹੜੀ ਲਗਾਉਂਦਾ ਹੈ ਸਾਡੇ ਸਾਹਮਣੇ ਬਿਲਕੁਲ ਕੋਠੀ ਦੇ ਬਿਲਕੁਲ ਇੱਕ ਕੋਠੀ ਛੱਡ ਕੇ ਨਾਲ ਦੀ ਕੋਠੀ ਦੇ ਅੱਗੇ ਲਗਾਉਂਦਾ ਸੀ।
ਕੌਣ ਹੈ ਬੰਦਾ?
ਉਹ ਬੰਦਾ ਭਗੀਰਥ ਸਿੰਘ ਹੈ। ਭਗੀਰਥ ਸਿੰਘ ਜਿਹੜਾ ਵਾ ਉਹ ਮੋਮਸ ਦੀ ਰੇਹੜੀ ਲਗਾਉਂਦਾ, ਜਿਹੜਾ ਕਿ ਆਪਣਾ ਕਹਿੰਦੇ ਸ਼ਰਾਬ ਸ਼ਰੂਬ ਵੀ ਪਿਆਂਦਾ, ਗੱਡੀਆਂ ਦੇ ਵਿੱਚ ਸਮਾਨ ਦੇ ਦਿੰਦਾ ਤੇ ਗੱਡੀਆਂ ਵਾਲੇ ਕਈ ਗਲਤ ਹੋ ਗਏ। ਉੱਥੇ ਇੱਕ ਅੱਧੀ ਵਾਰੀ ਝਗੜਾ ਵੀ ਹੋਇਆ। ਅਸੀਂ ਫਿਰ ਜਦੋਂ ਦੇਖਿਆ ਝਗੜਾ ਹੋਇਆ, ਅਸੀਂ ਜਾ ਕੇ ਉਸ ਨੂੰ ਰੇਹੜੀ ਵਾਲੇ ਨੂੰ ਕਿਹਾ ਵੀ ਤੂੰ ਗੱਡੀ ਦੇ ਵਿੱਚ ਸਮਾਨ ਨਾ ਦਿਆ ਕਰ, ਜਿਹਦਾ ਕਿ ਇਹਨਾਂ ਨੂੰ ਜੇ ਦੇਣਾ ਜਾਂ ਕੰਮ ਕਰਨਾ ਤੇ ਤੂੰ ਰੇਹੜੀ ਜਿਹੜੀ ਹੈ ਕਿਤੇ ਹੋਰ ਲਗਾ ਲਾ, ਕਿ ਜਿਹਦੇ ਨਾਲ ਤੇਰੇ ਵੀ ਕੰਮ 'ਚ ਕੋਈ ਇਫੈਕਟ ਨਾ ਪਵੇ ਤੇ ਸਾਡੇ ਘਰਾਂ ਦੇ ਵਿੱਚ ਜਿਹੜੇ ਬੱਚੇ ਰਹਿੰਦੇ ਇਹਨਾਂ ਧੀਆਂ ਭੈਣਾਂ, ਉਹਨਾਂ ਨੂੰ ਵੀ ਕੋਈ ਪਰੇਸ਼ਾਨੀ ਨਾ ਆਵੇ। ਇਸ ਚੱਕਰ ਦੇ ਵਿੱਚ ਉਹਨੇ ਕਿਹਾ ਕੋਈ ਨਹੀਂ, ਮੈਂ ਹਟਾ ਲਾਂਗਾ। ਉਹ ਕਹਿੰਦਾ ਕਹਿੰਦਾ ਕਾਫੀ ਦਿਨ ਨਿਕਲ ਗਏ। ਇੱਕ ਦਿਨ ਫਿਰ ਕੋਈ ਲੜਕੇ ਸ਼ਰਾਬ ਸ਼ਰੂਬ ਪੀ ਰਹੇ ਸੀ, ਜਿਨ੍ਹਾਂ ਦਾ ਨਾਮ ਇੱਕ ਦਾ ਸਾਹਿਲ ਸੀ, ਇੱਕ ਦਾ ਨਾਮ ਵਿਨੋਦ ਕੁਮਾਰ ਸੀ, ਉੱਤੋਂ ਅੰਕੁਸ਼ ਸੀ ਉਹਦਾ ਭਰਾ, ਤਿੰਨੇ ਜਣੇ ਸੀ। ਚੌਥਾ ਉਹਦਾ ਏਕੇ ਐਂਟਰਪ੍ਰਾਈਜ਼ ਵਾਲਾ ਵੀ ਭਰਾ ਜਿਹਦਾ ਨਾਮ ਆਈਏ ਸ਼ਾਇਦ, ਉਹ ਵੀ, ਹੋਰ ਕੁਝ ਲੜਕੇ ਅਣਪਛਾਤੇ ਜਿਨ੍ਹਾਂ ਨੂੰ ਨਹੀਂ ਅਸੀਂ ਜਾਣਦੇ, ਇਹ ਡਰਿੰਕ ਡਰੂੰਕ ਕਰਦੇ ਪਏ ਸੀ। ਕੁਛ ਇਹਨਾਂ ਨੇ ਮੁੜ ਕੇ ਜਿਸ ਵੇਲੇ ਅਸੀਂ ਰੋਕਣ ਦੀ ਕੋਸ਼ਿਸ਼ ਉਹਨੂੰ ਕੀਤੀ ਤੇ ਉਹ ਆਣ ਕੇ ਸਾਡੇ ਨਾਲ ਹੱਥੋਂਬਾਜੀ ਕਰਨ ਲੱਗੇ। ਸਾਰਾ ਵੀਡੀਓ ਦੇ ਵਿੱਚ ਵੀ ਆ ਗਿਆ ਹੋਇਆ ਵਾ।
ਸੋ ਕਿੰਨੇ ਕੁ ਨੌਜਵਾਨ ਸੀ ਸਾਰੇ ਜਿਹੜੇ?
ਨੌਜਵਾਨ ਜਿਹੜੇ ਟੈਲੀਫੋਨ ਕਰਕੇ ਕਮ ਸੇ ਕਮ ਨਹੀਂ ਤਾਂ ਪੰਦਰਾਂ ਵੀਹ ਜਣਿਆਂ ਨੂੰ ਬੁਲਾ ਲਿਆ ਹੋਇਆ ਸੀ ਜੀ ਉੱਥੇ।
ਹਥਿਆਰ ਵੀ?
ਉਹਨਾਂ ਕੋਲ ਉਹ ਸਾਰਾ ਕੁਝ ਨਜ਼ਰ ਆਉਣ ਦੇ, ਹਥਿਆਰ ਵੀ ਉਹਨਾਂ ਨੇ ਪੱਟ ਦੇ ਵਿੱਚੋਂ ਜਿਸ ਵਕਤ ਐਂ ਕਰਕੇ ਕੱਢ ਕੇ ਮਾਰਿਆ, ਸਰੇਆਮ ਪਤਾ ਲੱਗਦਾ ਪਿਆ। ਪੁਲਿਸ ਨੂੰ ਹਜੇ ਤੱਕ ਵੀ ਨਹੀਂ ਪਤਾ ਲੱਗਾ ਕਿ ਹਥਿਆਰ ਕਿਦੋਂ ਕੱਢਿਆ, ਕਿੱਥੇ ਕੱਢਿਆ।
ਨਹੀਂ ਨਹੀਂ, ਜੋ ਘਟਨਾ ਜਿਹੜੀ ਸੀਸੀਟੀਵੀ 'ਚ ਕੈਦ, ਘਟਨਾ ਸੀਸੀਟੀਵੀ 'ਚ ਕੈਦ ਹੋਈ।
ਹਾਂਜੀ, ਹਾਂ, ਘਟਨਾ ਜਿਹੜੀ ਹੈਗੀ ਹੈ ਸਾਫ਼ ਨਜ਼ਰ ਆਉਣ ਡਿਆ, ਸੀਸੀਟੀਵੀ ਦੇ ਵਿੱਚ ਨਜ਼ਰ ਆਉਣ ਡਿਆ, ਕਿਰਪਾਨ ਕੱਢਦੇ ਹੋਏ ਦੇ ਵਿੱਚ ਵੀ। ਐ ਨਹੀਂ ਕਿ ਕਿਰਪਾਨ ਕੱਢਦੇ ਦੀ ਨਜ਼ਰ ਨਹੀਂ ਆਉਣ ਡਿਆ। ਔਰ ਉਹਦੇ ਵਿੱਚ ਜਿਸ ਵਕਤ ਦੌਰਾਨ ਸਾਡੀ ਚੈਨ ਗਵਾਚੀ, ਅਸੀਂ ਪੁਲਿਸ ਨੂੰ ਰਿਪੋਰਟ ਦੇ ਵਿੱਚ ਸਾਫ਼ ਕਿਹਾ ਸਾਡੀ ਚੈਨ ਗਵਾਚੀ। ਪੰਦਰਾਂ ਵੀਹ ਦਿਨ ਤੇ ਸਾਨੂੰ ਉਹਨਾਂ ਨੇ ਸਾਫ਼ ਕਿਹਾ ਜੀ ਉਹ ਮੁਸ਼ਕਲ ਜੇ ਲੱਭਣੇ ਹੈਗਾ, ਚਲੋ ਕੋਈ ਗੱਲ ਨਹੀਂ, ਜੇ ਨਹੀਂ ਲੱਭੇਗੀ ਕੋਈ ਗੱਲ ਨਹੀਂ।
ਨਹੀਂ ਨਹੀਂ, ਹਥਿਆਰਾਂ ਨਾਲ ਤੁਹਾਡੇ ਨਾਲ ਜਿਹੜੀ ਕੁੱਟਮਾਰ ਹੋਈ, ਕਿੰਨੇ ਕੁ ਬੰਦੇ ਜਿਨ੍ਹਾਂ ਨੇ ਤੁਹਾਨੂੰ?
ਬੰਦੇ ਦੇਖੋ ਜੀ, ਪੰਦਰਾਂ ਵੀਹ ਜਣੇ ਗਏ ਜਿਨ੍ਹਾਂ ਨੂੰ ਅਸੀਂ ਜਾਣਦੇ ਆ, ਉਹਦੇ ਪੰਜ ਜਣਿਆਂ ਨੂੰ ਤਾਂ ਸਾਫ਼ ਨਜ਼ਰ ਆਉਂਦੇ, ਜਿਹੜੇ ਆਪਣਾ ਇੱਕ ਕਹਿੰਦੇ ਭਗੀਰਥ ਸਿੰਘ ਹੈ, ਦੂਜਾ ਸੁਹੇ ਸਾਹਿਲ ਹੈ, ਅੰਕੁਸ਼ ਹੈ ਤੇ ਇੱਕ ਆਪਣਾ ਇਹ ਕਹਿੰਦੇ ਆ ਅਜੇ, ਇੱਕ ਐਂਟਰਪ੍ਰਾਈਜ਼ ਵਾਲਾ ਦਾ ਲੜਕਾ ਅਜੇ। ਪੰਜ ਜਿਹਨਾਂ ਨੂੰ ਤਾਂ ਅਸੀਂ ਚੰਗੀ ਤਰ੍ਹਾਂ ਸ਼ਕਲੋਂ ਵੀ ਜਾਣਦੇ, ਉਹਨਾਂ ਦੇ ਘਰ ਦੇ ਐਡਰੈਸ ਵੀ ਜਾਣਦੇ ਹਾਂ। ਬਾਕੀ ਜਿਹੜੇ ਅਣਪਛਾਤੇ, ਜਿਨ੍ਹਾਂ ਨੂੰ ਅਸੀਂ ਜਾਣਦੇ ਨਹੀਂ, ਨਜਾਇਜ਼ ਹੀ ਹੱਥ ਮਾਰੀ ਜਾਂਦੇ ਪਏ ਨੇ। ਕਈ ਆਂਢ ਗੁਆਂਢ ਦੇ ਵਿੱਚ ਵੀ ਇੱਕ ਅੱਧਾ ਲੜਕਾ ਹੋਰ ਹੈ ਜਿਹਦਾ ਨਾਂ ਨਹੀਂ ਅਸੀਂ ਜਾਣਦੇ, ਉਹਨੇ ਵੀ ਹੱਥ ਮਾਰ ਦਿੱਤਾ।
ਕਿੰਨੇ ਕੁ ਸੱਟਾਂ ਤੁਹਾਡੇ ਲੱਗੀਆਂ ਤੇ ਕਿੰਨਾ ਕੁ ਨੁਕਸਾਨ ਹੋਇਆ?
ਨੁਕਸਾਨ ਦੇਖੋ ਜੀ ਬੜਾ ਹੋ ਚੁੱਕਾ। ਚੈਨ ਵੀ ਗੁਆਚ ਗਈ ਦੀ ਹੈ, ਚੈਨ ਸਾਹਮਣੇ ਵੀ ਨਜ਼ਰ ਆਂਡੀ ਵੀ, ਸੀਸੀਟੀਵੀ ਦੇ ਵਿੱਚ ਸਰੇਆਮ ਨਜ਼ਰ ਆਂਡੀ ਹੈ ਕਿ ਜਿਹਦੇ ਦੌਰਾਨ ਦੇ ਵਿੱਚ ਜਿਹੜਾ ਕਿ ਨਹੀਂ ਉਹਨਾਂ ਨੇ ਸਾਡੇ ਉਂਗਲਾਂ ਵੀ ਤੋੜ ਦਿੱਤੀਆਂ। ਉਂਗਲਾਂ ਵੀ ਸਾਫ਼ ਨਜ਼ਰ ਆਂਡੀ ਹੈ, ਦੇਖੋ ਉਂਗਲ ਤੋੜੀ ਦੀ, ਇੱਥੇ ਇਹ ਵੀ ਉਂਗਲ ਤੋੜਤੀ ਤੇ ਇਹ ਵੀ ਉਂਗਲ ਤੋੜਤੀ। ਜਦ ਕਿ ਇਹਨਾਂ ਨੇ ਡਾਕਟਰਾਂ ਨੂੰ ਵੀ ਆਪਣਾ ਇਹ ਕਹਿੰਦੇ ਆ ਕਹਿ ਕਹਾ ਕੇ ਸਾਡੀ ਉਮਰ ਵੀ ਗਲਤ ਲਿਖਵਾਤੀ, ਜਦ ਕਿ ਮੇਰੀ ਉਮਰ ਛਿਆਲੀ ਸਾਲ। ਉਹਨਾਂ ਨੇ ਡਾਕਟਰਾਂ ਨੂੰ ਜਾਂ ਕਿਸ ਤਰ੍ਹਾਂ, ਸਾਡੀ ਸਮਝ ਤੋਂ ਬਾਹਰ ਹੈ, ਉਮਰ ਵੀ ਛਿਆਲੀ ਦੀ ਬਜਾਏ ਛਿਹੱਤਰ ਲਿਖਾ ਦਿੱਤੀ। ਨਾਮ ਮੇਰਾ ਸੰਜੀਵ ਮਹਾਜਨ ਹੈ, ਉਹਦੀ ਜਗ੍ਹਾ ਦੇ ਉੱਤੇ ਸੰਜੀਵ ਮਹਾਜਨ ਦੀ ਜਗ੍ਹਾ ਸੰਜੀਵ ਮਹੇਸ਼ ਲਿਖ ਦਿੱਤਾ। ਫਿਰ ਉਸ ਤੋਂ ਬਾਅਦ ਜਿਹੜੀ ਚੀਚੀ ਉਂਗਲ ਹੈ, ਉਹਦੀ ਸੱਟ ਐਸ ਉਂਗਲ ਤੇ ਲਿਖਾਤੀ, ਐਸ ਉਂਗਲ ਦੀ ਸੱਟ ਐਸ ਉਂਗਲ ਤੇ ਲਿਖਾਤੀ।
ਨਹੀਂ, ਹੁਣ ਪੁਲਿਸ ਨੂੰ ਜਿਹੜੀ ਸ਼ਿਕਾਇਤ ਦਿੱਤੀ, ਕੀ ਕਾਰਵਾਈ ਹੋਈ?
ਹਜੇ ਤੱਕ ਕੋਈ ਸ਼ਿਕਾਇਤ ਨਹੀਂ ਹੋਈ, ਸਾਡੀ ਕੋਈ ਸੁਣਵਾਈ ਨਹੀਂ ਹੁੰਦੀ। ਅਸੀਂ ਜਿਹੜੀਆਂ ਸ਼ਿਕਾਇਤਾਂ ਪੰਜ ਸੱਤ ਵਾਰ ਦਿੱਤੀ, ਸੀਪੀ ਸਾਹਿਬ ਨੂੰ ਵੀ ਦਿੱਤੀ, ਫਿਰ ਆਪਣਾ ਇਹ ਕਹਿੰਦੇ ਐਸ ਐਸਪੀ ਸਿਟੀ ਵਨ ਵਾਲੇ ਥ੍ਰੀ ਵਾਲੇ ਨੂੰ ਵੀ ਕਿਹਾ, ਸਾਡੀ ਕੋਈ ਸ਼ਿਕਾਇਤ, ਕੋਈ ਮਸਲਾ ਹੱਲ ਨਹੀਂ ਹੋ ਰਿਹਾ ਜੀ, ਇਸ ਬਾਰੇ ਕੋਈ ਸੁਣਵਾਈ ਨਹੀਂ ਹੋ ਰਹੀ ਸਾਡੀ।
ਹੁਣ ਮੰਗ ਕੀ ਕਰਦੇ ਆਪਾਂ?
ਮੰਗ ਇਹ ਕਿ ਇਹਨਾਂ ਨੂੰ ਆਪਣਾ ਕਹਿੰਦੇ ਇਹਨਾਂ ਤੇ ਕਾਰਵਾਈ ਕਰਕੇ ਇਹਨਾਂ ਨੂੰ ਕੋਰਟ ਦੇ ਵਿੱਚ ਭੇਜਿਆ ਜਾਵੇ। ਜੋ ਕੋਰਟ ਤੋਂ ਇਨਸਾਫ ਮਿਲੇਗਾ, ਮੈਨੂੰ ਉਹ ਮਨਜ਼ੂਰ ਹੋਏਗਾ।
ਕੀ ਲੱਗਦਾ ਵੀ ਖਤਰਾ ਅਜੇ ਵੀ ਹੈਗਾ ਤੁਹਾਨੂੰ?
ਸਾਡੇ ਕੋਲ ਰੋਜ਼ ਦੂਜੇ ਤੀਜੇ ਦਿਨ ਹਫਤੇ 'ਚ ਇੱਕ ਅੱਧੀ ਵਾਰੀ ਮੋਟਰਸਾਈਕਲ ਅੱਗੇ ਖੜਾ ਕਰ ਦਿੰਦਾ ਕਿ ਮੇਰੇ ਵਿੱਚ ਮਾਰੋ, ਜਦ ਕਿ ਖੁਦ ਲੜਾਈ ਫਿਰ ਦੁਬਾਰਾ ਲੈਣਾ ਦਿੰਦਾ। ਅਸੀਂ ਉਹਨੂੰ ਬੜੀ ਮੁਸ਼ਕਲ ਨਾਲ ਬਚਾਉਂਦੇ ਕਿ ਇਹ ਕਿਸ ਤਰੀਕੇ ਬਚ ਜਾਵੇ।
ਕਾਰਨ ਕੀ ਪੁਲਿਸ ਜਿਹੜਾ ਤੁਹਾਡੀ ਕੰਪਲੇਂਟ ਤੇ ਕਾਰਵਾਈ ਨਹੀਂ ਹੁੰਦੀ?
ਪੁਲਿਸ ਵੱਲੋਂ ਕਾਰ- ਕਾਰਵਾਈ ਕਿਉਂ ਨਹੀਂ ਹੋ ਰਹੀ ਹੈ, ਨਹੀਂ ਪਤਾ ਚੱਲ ਰਿਹਾ ਹਜੇ ਤੱਕ। ਕਿਉਂ ਨਹੀਂ ਇਨਸਾਫ ਮੈਨੂੰ ਮਿਲਦਾ ਪਿਆ? ਪੋਲੀਟੀਕਲ ਪ੍ਰੈਸ਼ਰ ਹੈਗਾ, ਜੋ ਜੋ ਮੈਨੂੰ ਪਤਾ ਲੱਗ ਰਿਹਾ, ਪੋਲੀਟੀਕਲ ਪ੍ਰੈਸ਼ਰ ਕਰਕੇ ਹੀ ਸਾਰਾ ਕੁਝ ਹੋ ਰਿਹਾ ਵਾਲਾ।
ਹਾਂਜੀ ਸਰ, ਕੀ ਜੇ ਮਾਮਲਾ ਤਿਲਕ ਨਗਰ ਦਾ ਜਿਹੜਾ ਵੀ ਇੱਕ ਰੈਸਟੋਰੈਂਟ ਤੇ ਰੇਹੜੀ ਵਿਚਕਾਰ ਝਗੜਾ ਆਇਆ?
ਇਹ ਜੀ ਕਰੀਬ ਦੋ ਕੁ ਮਹੀਨੇ ਪਹਿਲਾਂ ਅ, ਸੰਜੀਵ ਮਹਾਜਨ ਨੇ, ਇਹਨਾਂ ਦਾ ਰੈਸਟੋਰੈਂਟ ਹੈ ਤਿਲਕ ਨਗਰ ਦੇ ਵਿੱਚ, ਇਹਨਾਂ ਦੇ ਸਾਹਮਣੇ ਕੋਈ ਪ੍ਰਵਾਸੀ ਮਜ਼ਦੂਰ ਹੈ, ਉਹ ਮੋਮੋਜ਼ ਦੀ ਰੇਹੜੀ ਲਾਉਂਦਾ ਹੈ। ਇਹਨਾਂ ਦੋਨਾਂ ਦੀ ਆਪਸ 'ਚ ਜਿਹੜੀ ਆ ਝੜਪ ਜਿਹੜੀ ਹੋਈ ਸੀ, ਜਿਸ ਤੇ ਰਾਹਗੀਰਾਂ ਨੇ ਇਹਨਾਂ ਨੂੰ ਜਿਹੜਾ ਹਟ ਹਟਾ ਕਰਾਉਣ ਦੀ ਕੋਸ਼ਿਸ਼ ਕੀਤੀ ਸੀ, ਜਿੱਥੇ ਰਾਹਗੀਰਾਂ ਨਾਲ ਹੀ ਇਹਨਾਂ ਦਾ ਜਿਹੜਾ ਸਕਫਲ ਉੱਥੇ ਹੋ ਗਿਆ ਸੀ। ਜਿਸ ਦੌਰਾਨ ਇਹਨਾਂ ਨੇ ਆਪਣਾ ਡਾਕਟਰੀ ਨਤੀਜਾ ਹਾਸਲ ਕਰਕੇ ਤੇ ਆਪਣੇ ਬਿਆਨ ਜਿਹੜੇ ਸਾਨੂੰ ਦਰਜ ਕਰਾਏ ਸੀ, ਜੋ ਮੌਕਾ ਤੇ ਚੌਂਕੀ ਇੰਚਾਰਜ ਤੇ ਮੇਰੇ ਵੱਲੋਂ ਵੀ ਤਸਦੀਕ ਤਫਤੀਸ਼ ਕਰਕੇ ਜਿਹੜਾ ਡਾਕਟਰੀ ਰਾਏ ਦੇ ਵਿੱਚ ਮੈਡੀਕਲ ਰਿਕਾਰਡ ਦੇ ਵਿੱਚ ਹਾਸਲ ਕੀਤੀ ਸੀ, ਤੇ ਜਿਹਦੇ ਬੇਸ ਤੇ ਜਿਹੜਾ ਅ, ਰਪਟ ਜਿਹੜੀ ਅੰਡਰ ਸੈਕਸ਼ਨ ਤਿੰਨ ਸੌ ਤੇਈ ਆਈਪੀਸੀ ਜਿਹੜੀ ਦਰਜ ਰੋਜ਼ਨਾਮਚਾ ਕੀਤੀ ਗਈ ਸੀ ਸੰਜੀਵ ਮਹਾਜਨ ਵੱਲੋਂ ਅ, ਜਿਹੜਾ ਵਿਨੋਦ ਤੇ ਐਂਡ ਅਦਰਸ ਦੇ ਖਿਲਾਫ, ਤੇ ਇਹਨੂੰ ਚਾਰਾਜੋਈ ਕੀਤੀ।
ਜਿਹੜਾ ਕਿ ਬਾਰ-ਬਾਰ ਉਹਦੇ ਵੱਲੋਂ ਕਿਹਾ ਜਾਂਦਾ ਮੇਰੇ ਤੇ ਤਲਵਾਰ ਨਾਲ ਹਮਲਾ ਹੋ ਗਿਆ, ਮੇਰੀ ਚੈਨੀ ਲਾਹੀ ਗਈ।
ਅ, ਜੀ ਜੋ ਤਸਦੀਕ ਤਫਤੀਸ਼ 'ਚ ਜੋ ਵੀ ਤੱਥ ਸਾਹਮਣੇ ਆਏ ਸੀ, ਉਹਨਾਂ ਸੰਬੰਧੀ ਜਿਹੜੇ ਇਹਦੇ ਬਿਆਨਾਂ ਦੀ ਅ, ਤਸਦੀਕ ਕੀਤੀ ਗਈ। ਉਸ ਤੋਂ ਬਾਅਦ ਜਿਹੜੀ ਰਪਟ ਦਰਜ ਕਰਕੇ ਤਿੰਨ ਸੌ ਤੇਈ ਦੀ ਇਹਨੂੰ ਹਦਾਇਤ ਕੀਤੀ ਗਈ, ਆਪਣੀ ਕੋਰਟ 'ਚ ਜਿਹੜੀ ਆ ਇਸਤਗਾਸੇ ਦੀ ਜਿਹੜੀ ਚਾਰਾਜੋਈ ਕਰ ਸਕਦਾ ਹੈ।